ਵਾਪਸ ਦਰਬਾਰ ਵਿੱਚ ਆਏ। ਅਗਲਾ ਦਿਨ ਹੋਇਆ, ਸ਼ਿਕਾਰ ਨੂੰ ਲੱਗੇ ਚੜ੍ਹਨ ਤੇ ਸਿੱਖ ਆ ਗਏ, ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ, ਪਹਿਲਾਂ ਜਲ ਪਾਣੀ ਤੋਂ ਪ੍ਰਸ਼ਾਦਾ ਪਾਣੀ ਛਕ ਲੈਂਦੇ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ, ਓ ਸਿਆਣੀ ਗੱਲ ਕਰੋ, ਪ੍ਰਸ਼ਾਦੇ ਦੀ ਕੋਈ ਮਰਜ਼ਾਦਾ ਹੁੰਦੀ ਆ, ਇਹ ਥੋੜ੍ਹੀ ਜਦੋਂ ਮਰਜ਼ੀ ਛਕ ਲਓ। ਅਲਪ ਆਹਾਰ ਸੋ ਤੁਸੀਂ ਨਿੰਦਰਾ, ਦਇਆ ਛਿਮਾ ਤਾ ਪ੍ਰੀਤ, ਸੀਲ ਸੰਤੋਖ ਸਦਾ ਨਿਰਭਇ, ਬਹੁ ਵੈਭਉ ਤ੍ਰਿਗੁਣ ਅਤੀਤ, ਕਾਮ ਕ੍ਰੋਧ ਹੰਕਾਰ ਲੋਭ ਹਠ ਮੋਹ ਨਾ ਮਨ ਸੋ ਲਿਆਵੈ, ਅਬਹੀ ਆਪਨ ਤਤ ਕੋ ਦਰਸੇ ਭਰਪੂਰ ਰੱਖਿਆ ਪਾਵੈ। ਆਖਿਆ ਅਲਪ ਆਹਾਰ ਵਿਧੀ ਵਿਧਾਨ ਹੁੰਦਾ, ਇਹ ਥੋੜ੍ਹੀ ਜਦੋਂ ਮਰਜ਼ੀ ਛਕੀ ਜਾਓ, ਖਾਧੀ ਜਾਓ, ਪੀਤੀ ਜਾਓ, ਨਾ, ਨਾ, ਨਾ। ਸਿੱਖਾਂ ਨੇ ਹੱਥ ਜੋੜੇ, ਆਖਿਆ, ਪਾਤਸ਼ਾਹ, ਅਸੀਂ ਤੇ ਸੋਚਿਆ ਤੁਹਾਡੀ ਜਵਾਨੀ ਦੀ ਉਮਰ ਆ, ਸ਼ਿਕਾਰ ਨੂੰ ਚੜ੍ਹਦੇ ਹੋ, ਤੁਹਾਨੂੰ ਭੁੱਖ ਲੱਗ ਜਾਂਦੀ ਆ। ਮਹਾਰਾਜ, ਤੁਸੀਂ ਕੱਲ੍ਹ ਨੂੰ ਸ਼ਿਕਾਰ ਨੂੰ ਚੜ੍ਹੇ ਸੀ ਤੇ ਤੁਹਾਨੂੰ ਭੁੱਖ ਲੱਗੀ, ਤੁਸੀਂ ਮਾਤਾ ਤੋਂ ਮੰਗ ਕੇ ਪ੍ਰਸ਼ਾਦਾ ਛਕਿਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਿੱਖੋ, ਉਹ ਪ੍ਰਸ਼ਾਦਾ ਤੇ ਮੈਂ ਅੱਜ ਵੀ ਛਕ ਸਕਦਾ, ਉਸੇ ਤਰ੍ਹਾਂ ਘੋੜੇ ਤੇ ਚੜ੍ਹਿਆ ਹੋਇਆ ਵੀ ਛਕ ਸਕਦਾ, ਬਿਨਾਂ ਹੱਥ ਸੁੱਚੇ ਕੀਤਿਆਂ ਵੀ ਛਕ ਸਕਦਾ, ਪਰ ਛਕਾਂਗਾ ਪ੍ਰਸ਼ਾਦਾ ਉਹ ਜਿਹੜਾ ਮਾਈ ਤਾਬੋ ਦੇ ਕੋਲ ਸੀ। ਉਹ ਮਾਤਾ ਤਾਬੋ ਵਰਗੇ ਪ੍ਰਸ਼ਾਦੇ ਤੁਹਾਡੇ ਕੋਲ ਕਿੱਥੇ? ਜੇ ਤੇ ਮਾਤਾ ਤਾਬੋ ਵਰਗੇ ਪ੍ਰਸ਼ਾਦੇ ਤੁਹਾਡੇ ਕੋਲ ਹਨ, ਮੈਂ ਅੱਜ ਵੀ ਛਕਣ ਵਾਸਤੇ ਤਿਆਰ ਹਾਂ। ਉੱਥੇ ਗੱਲ ਸੁੱਚਿਆਂ ਹੱਥਾਂ ਤੇ ਜੂਠਿਆਂ ਦੀ ਨਹੀਂ, ਉੱਥੇ ਘੋੜੇ ਤੇ ਚੜ੍ਹਿਆਂ ਤੇ ਬੈਠਿਆਂ ਦੀ ਨਹੀਂ। ਜਿੱਥੇ ਪ੍ਰੇਮ ਹੋਵੇ, ਉੱਥੇ ਨੇਮ ਨਹੀਂ ਰਹਿੰਦਾ। ਜਿੱਥੇ ਪ੍ਰੇਮ ਆ, ਉੱਥੇ ਨੇਮ ਨਹੀਂ ਰਹੇਗਾ। ਤਾਂ ਹੀ ਤੇ ਵਚਨ ਆ, ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ। ਏਦਾਂ ਦੀਆਂ ਬਰਕਤਾਂ ਵਰਤਾਉਂਦੇ ਹੋਏ ਮਹਾਰਾਜ ਆ ਤੁਹਾਡੇ ਇਲਾਕੇ, ਮਾਲਵੇ ਦੇ ਇਲਾਕੇ ਚ ਆ ਗਏ। ਸੰਗਤ ਜੀ, ਪਿੰਡ ਭਾਈ ਰੂਪਾ, ਪਿੰਡ ਕਾਂਗੜ, ਕਾਂਗੜ ਤੋਂ ਹੁੰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਨੇ ਪੜਾਅ ਕੀਤਾ ਨਗਰ ਮਹਿਰਾਜ। ਫੂਲ ਮਹਿਰਾਜ ਦੀ ਧਰਤੀ ਆ, ਜਿੱਥੇ ਛੇਵੇਂ ਮਹਾਰਾਜ ਸਤਿਗੁਰੂ ਗੁਰੂ ਹਰਰਾਏ ਸਾਹਿਬ ਦਾਦੇ ਨੇ ਤੀਸਰੀ ਵੱਡੀ ਜੰਗ ਲੜੀ ਸੀ। ਪੰਜ ਚੜ੍ਹ ਕੇ ਆਏ ਹੋਏ ਜਰਨੈਲਾਂ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਨੇ ਹੁਣ ਪੜਾਅ ਕੀਤਾ ਨਗਰ ਮਹਿਰਾਜ ਦੀ ਧਰਤ ਤੇ। ਇੱਥੋਂ ਦਾ ਰਹਿਣ ਵਾਲਾ ਭਾਈ ਮੋਹਨ, ਭਾਈ ਮੋਹਨ ਦਾ ਪੁੱਤ ਚੌਧਰੀ ਕਾਲਾ। ਸੰਗਤ ਜੀ, ਭਾਈ ਮੋਹਨ ਦਾ ਪੁੱਤ ਚੌਧਰੀ ਕਾਲਾ, ਇਹ ਆਪਣੇ ਦੋ ਭਤੀਜਿਆਂ ਨੂੰ ਲੈ ਕੇ, ਜਿਨ੍ਹਾਂ ਦੇ ਨਾਮ ਆ ਫੂਲ ਤੇ ਸੰਦਲੀ, ਇਹ ਦੋਵਾਂ ਭਤੀਜਿਆਂ ਨੂੰ ਲੈ ਕੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਆਇਆ। ਇਹ ਤਿੰਨੇ ਜਾਣੇ ਸਤਿਗੁਰੂ ਸੱਚੇ ਪਾਤਸ਼ਾਹ ਦਰਬਾਰ ਦੇ ਸਾਹਮਣੇ ਆਏ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਆਸਣ ਤੇ ਸਜੇ ਬੈਠੇ। ਇਹ ਤਿੰਨੇ ਆਏ, ਮਹਾਰਾਜ ਜੀ ਦੇ ਚਰਨਾਂ ਤੇ ਕੀਤੀਆਂ ਜੀ ਨਮਸਕਾਰ ਤੇ ਸਤਿਗੁਰੂ ਸਾਹਿਬ ਜੀ ਦੇ ਸਾਹਮਣੇ ਖਲੋ ਕੇ ਫੂਲ ਤੇ ਸੰਦਲੀ ਆਪਣੇ ਢਿੱਡ ਲੱਗੇ ਨੇ ਵਜਾਉਣ। ਮਹਾਰਾਜ ਜੀ ਨੇ ਇਹਨਾਂ ਦੇ ਹੱਥਾਂ ਵੱਲੇ ਵੇਖਿਆ, ਇਹਨਾਂ ਦੇ ਪੈਰਾਂ ਵੱਲੇ ਵੇਖਿਆ, ਇਹਨਾਂ ਦੇ ਵੱਜਦੇ ਢਿੱਡਾਂ ਵੱਲੇ ਵੇਖਿਆ, ਇਹਨਾਂ ਦੇ ਉਤਰਿਆਂ ਹੋਇਆਂ ਚਿਹਰਿਆਂ ਵੱਲੇ ਵੇਖਿਆ। ਗੁਰੂ ਹਰਰਾਏ ਸਾਹਿਬ ਬਰਕਤਾਂ ਦੇ ਦਾਤੇ, ਇਹਨਾਂ ਤੇ ਅੱਜ ਹੋਣ ਲੱਗੇ ਨੇ ਦਿਆਲ। ਗੁਰੂ ਹਰਰਾਏ ਸਾਹਿਬ ਮਹਾਰਾਜ ਪੁੱਛਦੇ ਨੇ, ਕਹਿੰਦੇ, ਕਾਲਿਆ, ਇਹ ਨਿਆਣੇ ਕੀ ਮੰਗਦੇ ਆ? ਅੱਗੋਂ ਫੂਲ ਤੇ ਸੰਦਲੀ ਹੌਕੇ ਲੈ ਕੇ ਧੰਨ ਗੁਰੂ ਹਰਰਾਏ ਸੱਚੀ ਸਰਕਾਰ ਨੂੰ ਕੁਝ ਬੋਲ ਇਉਂ ਕਹਿੰਦੇ।
ਭਾਈ ਕਾਲਾ ਲੈ ਕੇ ਤੇ ਭਤੀਜੇ ਨਾਲ ਜੀ, ਦੱਸਦਾ ਗਰੀਬੀ ਵਾਲਾ ਖੋਲ ਹਾਲ ਜੀ, ਦੱਸਦਾ ਗਰੀਬੀ ਵਾਲਾ ਖੋਲ ਹਾਲ ਜੀ।
ਹੋ ਗਏ ਤੇ ਨਿਮਾਣੇ ਪੱਲੇ ਗਲ ਪਾਏ ਹਾਂ, ਭੁੱਖ ਦੇ ਸਤਾਏ ਤੇਰੇ ਦਰ ਆਏ ਹਾਂ, ਭੁੱਖ ਦੇ ਸਤਾਏ ਤੇਰੇ ਦਰ ਆਏ ਹਾਂ।
ਜੋਬਨ ਤੋਂ ਪਹਿਲਾਂ ਫੁੱਲ ਸੁੱਕ ਚੱਲਿਆ, ਜੋਬਨ ਤੋਂ ਪਹਿਲਾਂ ਫੁੱਲ ਸੁੱਕ ਚੱਲਿਆ, ਗਰੀਬੀ ਨੇ ਸਤਾਇਆ ਸਾਡੇ ਭੁੱਖ ਪੱਲਿਆ, ਗਰੀਬੀ ਨੇ ਸਤਾਇਆ ਸਾਡੇ ਭੁੱਖ ਪੱਲਿਆ।
ਮੱਥੇ ਵਾਲੇ ਭਾਗ ਖੋਟੇ ਹੀ ਲਖਾਏ ਹਾਂ, ਭੁੱਖ ਦੇ ਸਤਾਏ ਤੇਰੇ ਦਰ ਆਏ ਹਾਂ, ਭੁੱਖ ਦੇ ਸਤਾਏ ਤੇਰੇ ਦਰ ਆਏ ਹਾਂ।
ਉਹ ਦੇਵੀਂ ਨਾ ਗਰੀਬੀ ਕਿਸੇ ਇਨਸਾਨ ਨੂੰ, ਇਹ ਤੋਂ ਚੰਗਾ ਦਾਤਾ ਕੱਢ ਲਵੀਂ ਜਾਨ ਨੂੰ, ਇਹ ਤੋਂ ਚੰਗਾ ਦਾਤਾ ਕੱਢ ਲਵੀਂ ਜਾਨ ਨੂੰ।